ਜਾਂਦਾ ਸੀ ਤਾਂ ਉਹ ਇੱਕ ਦਿਨ ਦਾ ਹੁੰਦਾ ਸੀ, ਕੁਝ ਘੰਟਿਆਂ ਦਾ ਹੁੰਦਾ ਸੀ, ਪਰ ਹੁਣ ਧਰਨੇ ਆ ਜਿਹੜੇ ਉਹ ਲਗਾਤਾਰ ਜਾਰੀ ਹੈ, ਧਰਨੇ ਲਗਾਤਾਰ ਜਾਰੀ ਹੈ। ਇੱਥੇ ਸਾਡੇ ਨਾਲ ਕੁਝ ਹੋਰ ਕਿਸਾਨ ਪਹੁੰਚੇ। ਕੀ ਨਾਮ ਹੈ ਜੀ ਤੁਹਾਡਾ?
ਧਰਮਜੀਤ ਸਿੰਘ ਨਾਲ।
ਧਰਮਜੀਤ ਜੀ, ਤੁਸੀਂ ਅੱਜ ਕਿਸਾਨ ਬਣ ਕੇ ਆਏ ਹੋ ਜਾਂ ਆਮ ਆਦਮੀ ਪਾਰਟੀ ਵੱਲੋਂ ਆਏ ਹੋ?
ਕਿਸਾਨ ਹੀ ਹੈ ਜੀ ਅਸੀਂ, ਛੋਟੇ ਘਰਾਂ ਦੇ ਜ਼ਿਮੀਂਦਾਰ ਹਾਂ। ਸਾਡੀ ਵੀ ਉਹੀ ਮੰਗ ਆ ਜਿਹੜੀ ਇਹਨਾਂ ਦੀ ਆ।
ਕੱਲ ਕੈਪਟਨ ਅਮਰਿੰਦਰ ਸਿੰਘ ਦਿੱਲੀ ਗਏ, ਉਹਨਾਂ ਵੱਲੋਂ ਦਿੱਲੀ ਵੀ ਜਾ ਕੇ ਧਰਨਾ ਪ੍ਰਦਰਸ਼ਨ ਕੀਤਾ ਗਿਆ। ਇੱਕ ਪਾਸੇ ਜਿਹੜੀ ਹੈ ਕੈਪਟਨ ਸਰਕਾਰ ਨੇ ਪੰਜਾਬ ਦੇ ਵਿੱਚ ਕੱਲ ਇੱਕ ਰਿਪੋਰਟ ਲੱਗੀ ਅਖਬਾਰ ਦੇ ਵਿੱਚ, ਖੇਤੀ ਬਿੱਲ ਲਾਗੂ ਵੀ ਕਰ ਦਿੱਤੇ ਆ। ਇਹਨਾਂ ਦੀ ਜਿਹੜੀ ਇਹ ਦੋ ਤਰੀਕਿਆਂ ਨਾਲ ਤੁਸੀਂ ਕਿਸ ਤਰੀਕੇ ਨਾਲ ਦੇਖਦੇ ਹੋ?
ਵੈਸੇ ਤਾਂ ਜੀ ਸਰਕਾਰ ਨੂੰ ਕਦੇ ਧਰਨਾ ਨਹੀਂ ਲਾਉਣਾ ਚਾਹੀਦਾ, ਕਿਉਂਕਿ ਮੌਜੂਦਾ ਸਰਕਾਰ ਕੈਪਟਨ ਸਰਕਾਰ ਦੀ ਹੈ। ਧਰਨੇ ਜਿਹੜੇ ਉਹ ਵਿਰੋਧੀ ਪਾਰਟੀਆਂ ਹੀ ਲਾਉਂਦੀਆਂ ਹੁੰਦੀਆਂ ਤੇ ਵਿਰੋਧੀ ਪਾਰਟੀਆਂ ਚੱਲਦੀਆਂ ਆਈਆਂ ਜਿਹੜੀਆਂ ਇਹ ਧਰਨਿਆਂ ਤੇ, ਉਹਨਾਂ ਨੇ ਲੋਕਾਂ ਨੂੰ ਜਾਗਰੂਕ ਕਰਨਾ ਹੁੰਦਾ ਤੇ ਸਰਕਾਰ ਦੇ ਵਿਰੁੱਧ ਜਿਹੜੇ ਪ੍ਰੋਟੈਸਟ ਕਰਨੇ ਹੁੰਦੇ ਆ।
ਮੋਦੀ ਸਰਕਾਰ ਦੇ ਵਿਰੋਧੀ ਹੈ ਕੈਪਟਨ, ਕਿਉਂਕਿ ਉੱਤੇ ਬੀਜੇਪੀ ਦੀ ਸਰਕਾਰ ਆ, ਥੱਲੇ ਕਿਹੜੀ ਸਰਕਾਰ ਆ ਉਹ ਕਾਂਗਰਸ ਦੀ ਹੈ। ਪਰ ਇੱਕ ਜਿਹੜੀ ਮੇਰਾ ਸਵਾਲ ਆ ਉਹ ਇਹ ਹੈ ਕਿ ਇੱਕ ਪਾਸੇ ਤਾਂ ਉਹ ਕਹਿ ਰਹੇ ਆ ਕਿ ਅਸੀਂ ਇਹ ਕਿਸਾਨ ਬਿੱਲਾਂ ਦਾ ਵਿਰੋਧ ਕਰ ਰਹੇ ਹਾਂ, ਦੂਜੇ ਪਾਸੇ ਉਹ ਕਿਸਾਨ ਬਿੱਲ ਉਹਨਾਂ ਲਾਗੂ ਕੀਤੇ ਆ। ਇੱਕ ਰਿਪੋਰਟ ਲੱਗੀ ਅਖਬਾਰ ਦੇ ਵਿੱਚ ਕਿ ਜਿਹੜੇ ਖੇਤੀ ਬਿੱਲ ਉਹ ਪੰਜਾਬ 'ਚ ਲਾਗੂ ਹੋ ਚੁੱਕੇ ਆ ਇੱਕ ਜਗ੍ਹਾ।
ਅਸੀਂ ਇਹ ਕਹਿੰਦੇ ਹਾਂ ਵੀ ਜੇਕਰ ਸਾਡੀ ਸਰਕਾਰ ਹੁੰਦੀ ਤਾਂ ਅਸੀਂ ਐਮਐਸਪੀ ਜਿਹੜੀ ਆਪਦੀ ਸਰਕਾਰ ਦੇ ਅਧੀਨ, ਗਵਰਨਮੈਂਟ ਤੇ ਬਹੁਤ ਚੀਜ਼ਾਂ ਡਿਪੈਂਡ ਹੁੰਦੀਆਂ। ਜੇਕਰ ਕੈਪਟਨ ਸਾਹਿਬ ਚਾਹਵੇ ਤਾਂ ਆਪਦੇ ਅਧੀਨ ਜਿਹੜੀ ਕਰਕੇ ਐਮਐਸਪੀ ਦੇ ਜਿਹੜਾ ਸੰਬੰਧ ਚ ਦੇ ਸਕਦੀ ਹੈ, ਐਮਐਸਪੀ ਦੇ ਸਕਦੀ ਹੈ ਕਿਸਾਨਾਂ ਨੂੰ, ਲੇਕਿਨ ਉਹ ਕਰਨਾ ਨਹੀਂ ਚਾਹੁੰਦੇ।
Medical doctor association.
ਅਗਲਾ ਸਵਾਲ ਮੇਰਾ ਤੁਹਾਡੇ ਤੋਂ ਹੈ ਕਿ